ਸਾਨੂੰ ਨਹੀਂ ਪਤਾ ਸਾਡੇ ਨਾਲ ਦੇ ਗੁਆਂਢ ਵਿੱਚ ਕੌਣ ਰਹਿੰਦਾ ਹੈ, ਹਨਾ? ਸਾਨੂੰ ਜਦੋਂ ਲੋੜ ਪੈਂਦੀ ਹੈ, ਸਿਰਫ ਉਦੋਂ ਹੀ ਪਤਾ ਲੱਗਦਾ। ਇੰਜ ਤਾਂ ਨਹੀਂ ਹੈ ਕਿ ਜਦੋਂ ਐਮਸੀ ਦੀਆਂ ਚੋਣਾਂ ਹੋਈਆਂ ਨੇ, ਉਦੋਂ ਲੋਕਾਂ ਨੂੰ ਪਤਾ ਲੱਗਿਆ ਹੋਇਆ ਵੀ ਮਨੋਜ ਗੋਗਨਾ ਵੀ ਨਾਮ ਦਾ ਕੋਈ ਬੰਦਾ ਖੜਾ ਹੈ?
ਇਹ ਪ੍ਰੋਮਿਸ ਆ ਵੀ ਵਾਰਡ ਦੇ ਕੰਮਾਂ ਲਈ ਮੈਂ ਬਹੁਤ ਚਿਰ ਤੋਂ ਹੀ ਕੰਮ ਕਰਦਾ ਆ ਰਿਹਾ। ਪਿਛਲੇ ਤੁਸੀਂ 5 ਸਾਲਾਂ, 7 ਸਾਲਾਂ 'ਚ ਜਦੋਂ ਨਹੀਂ ਕੰਮ ਵੀ ਹੋਇਆ, ਉਦੋਂ ਵੀ ਮੈਂ ਆਪਣੇ ਵਾਰਡ ਲਈ ਰਾਤ ਦਿਨ ਇੱਕ ਕਰਕੇ ਜਿੰਨਾ ਸਾਡੇ ਕੋਲ ਕੰਮ ਕਰਾ ਹੋਇਆ, ਓਨਾ ਕਰਾਇਆ।
ਵਾਰਡ ਦੇ ਵਿੱਚ ਕਮੀਆਂ ਲੱਗ ਰਹੀਆਂ ਨੇ ਤੁਹਾਨੂੰ?
ਬਹੁਤ ਕਮੀਆਂ ਜਿਹੜੀਆਂ ਪਿਛਲੇ 10 ਸਾਲਾਂ ਤੋਂ ਪੈਂਡਿੰਗ ਰਹੀਆਂ ਆ। ਆਮ ਆਦਮੀ ਪਾਰਟੀ ਦੇ ਨਾਲ ਤੁਰ ਕੇ ਉਹ ਕਮੀਆਂ ਮੈਂ ਪੂਰੀਆਂ ਕਰਨੀਆਂ ਚਾਹੁੰਦਾ। ਵੀ ਜਿਹੜਾ ਵਾਰਡ ਨੰਬਰ 8 ਸਾਡਾ ਨਹਿਰ ਤੋਂ ਸ਼ੁਰੂ ਹੋਣਾ, ਨਹਿਰ ਦੇ ਐਂਟਰ ਕਰਦੇ ਹੀ ਪਤਾ ਲੱਗ ਜੂਗਾ ਕਿ ਵਾਰਡ ਨੰਬਰ ਅਸੀਂ 8 ਵਿੱਚ ਐਂਟਰ ਹੋ ਗਏ।
ਸਭ ਤੋਂ ਵੱਡੀ ਚੀਜ਼ ਪਤਾ ਕੀ ਹੁੰਦੀ ਹੈ? ਲੋਕ ਨਾ ਕੁਰਸੀ ਦਾ ਲਾਲਚ ਕਰਦੇ ਨੇ ਐਂਡ ਜਦੋਂ ਕੁਰਸੀ ਮਿਲ ਜਾਂਦੀ ਹੈ ਤੇ ਬਸ ਮਿਲ ਜਾਂਦੀ ਹੈ। ਉਸ ਤੋਂ ਬਾਅਦ ਸ਼ਾਇਦ ਜਿਹਨੇ ਸਾਨੂੰ ਵੋਟ ਪਾਈ ਹੁੰਦੀ ਹੈ, ਅਸੀਂ ਸਿਰਫ ਉਹਦੇ ਬਣ ਕੇ ਰਹਿ ਜਾਂਦੇ ਆ। ਸਾਨੂੰ ਪਤਾ ਹੁੰਦਾ ਵੀ ਤੂੰ ਸਾਨੂੰ ਵੋਟ ਪਾਈ ਸੀ, ਚੱਲ ਤੇਰਾ ਕੰਮ ਕਰ ਦਿੰਦੇ ਆ, ਤੂੰ ਸਾਨੂੰ ਵੋਟ ਨਹੀਂ ਪਾਈ ਸੀ, ਤੇਰਾ ਕੰਮ ਨਹੀਂ ਕਰਾਂਗੇ। ਅਜਿਹਾ ਕੁਝ ਤਾਂ ਨਹੀਂ ਹੋਏਗਾ?
ਮੁਹੱਲੇ ਦੇ ਵਿੱਚ ਇੱਕ ਛੋਟੀ ਟੀਮ ਬਣਾਈ ਜਾਊਗੀ, ਜਿੰਨੇ ਵੀ ਮੈਂਬਰ ਉਹਦੇ ਵਿੱਚ ਮੈਂ ਇਕੱਠੇ ਕਰ ਸਕਦਾ, ਉਹਨਾਂ ਦੇ ਸਹਿਯੋਗ ਦੇ ਨਾਲ ਮੁਹੱਲੇ ਵਿੱਚ ਕਿੱਥੇ ਕਿੱਥੇ ਡਿਵੈਲਪਮੈਂਟ ਦੀ ਹੋਰ ਲੋੜ ਹੈਗੀ ਆ, ਉਹਨਾਂ ਦੀ ਸਲਾਹ ਦੇ ਨਾਲ ਚੱਲਿਆ ਜਾਊਗਾ।
ਸਭ ਤੋਂ ਜ਼ਿਆਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਜਾਂ ਕਿਹੜੀ ਕੈਂਡੀਡੇਟ ਨਾਲ ਲੱਗ ਰਿਹਾ ਹੈ?
ਕੋਈ ਟਫ ਮੁਕਾਬਲਾ ਨਹੀਂ ਹੈਗਾ। ਪਰਿਵਾਰ ਨੇ ਸਹਿਯੋਗ ਕਰਨਾ ਆ ਤੇ ਮੈਂ ਉਹਨਾਂ ਦੇ ਬਿਲਕੁਲ ਨਾਲ ਤੁਰ ਕੇ ਅੱਗੇ ਹੋ ਕੇ ਮੁਹੱਲੇ ਦੇ ਵਿੱਚ ਵਿਚਰਨਾ ਆ। ਪੂਰੀ ਫੁੱਲ ਸਾਨੂੰ ਉਮੀਦ ਆ ਵੀ ਸਾਡੇ ਅਸੀਂ ਉਹਨਾਂ ਦੇ ਨਾਲ ਸਹਿਯੋਗ ਕਰਕੇ ਆਪਣੇ ਸਾਰੇ ਵਾਰਡਾਂ ਨੂੰ ਇੱਕ ਨੰਬਰ ਦੇ ਵਾਰਡ ਬਣਾਉਣਾ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਬੱਚੇ ਆ, ਸਾਡਾ ਜਿਹੜੇ ਪਰਿਵਾਰ ਆ, ਉਹ ਤੰਦਰੁਸਤ ਮਾਹੌਲ ਦੇ ਵਿੱਚ ਰਹਿ ਸਕਣ।
ਨਗਰ ਕੌਂਸਲ ਦੀਆਂ ਚੋਣਾਂ ਦਾ ਆਗਾਜ਼ ਹੈ ਤੇ ਹਰ ਕੋਈ ਆਪਣੇ ਆਪਣੇ ਤੌਰ ਤੇ ਜੋ ਹੈ ਲੱਗਾ ਹੋਇਆ ਹੈ ਕਿ ਅਸੀਂ ਜਿੱਤ ਜਾਈਏ ਜਾਂ ਅਸੀਂ ਜਿੱਤ ਜਾਈਏ। ਹਰ ਕੋਈ ਕੁਰਸੀ ਤੇ ਬਹਿਣਾ ਚਾਹੁੰਦਾ ਹੈ। ਸੋ ਵਾਰਡ ਨੰਬਰ 8 ਤੋਂ ਮਨੋਜ ਗੋਗਨਾ ਕੈਂਡੀਡੇਟ ਜਿਹੜੇ ਨੇ, ਉਹ ਆਮ ਆਦਮੀ ਪਾਰਟੀ ਦੇ ਵੱਲੋਂ ਖੜੇ ਨੇ, ਉਹ ਸਾਡੇ ਨਾਲ ਮੌਜੂਦ ਨੇ। ਮਨੋਜ ਗੋਗਨਾ ਜੀ, ਇਸ ਵੇਲੇ ਕੈਂਪੇਨ ਸਾਰਿਆਂ ਦੀ ਚੱਲ ਰਹੀ ਹੈ। ਹਰ ਕੋਈ ਇਹ ਦਿਖਾ ਰਿਹਾ ਹੈ ਕਿ ਸਾਡੇ ਕੈਂਪੇਨ 'ਚ ਜੀ ਠਾਠਾਂ ਮਾਰਦਾ ਇਕੱਠ ਹੈ, ਹਨਾ? ਕੀ ਲੱਗਦਾ ਹੈ ਕਿ ਕੰਪੀਟੀਸ਼ਨ ਬਣ ਰਿਹਾ ਹੈ? ਲੱਗਦਾ ਹੈ ਕਿ ਹਾਂ, ਕੰਪੀਟੀਸ਼ਨ ਟਫ ਹੈ? ਮੇਰਾ ਸਭ ਤੋਂ ਜ਼ਿਆਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਜਾਂ ਕਿਹੜੀ ਕੈਂਡੀਡੇਟ ਨਾਲ ਲੱਗ ਰਿਹਾ ਹੈ?
ਮੈਂ ਇਹ ਸੋਚਦਾ ਵੀ ਮੇਰਾ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ। ਮੈਂ ਤਾਂ ਇਹ ਇੱਕ ਪਰਿਵਾਰ ਆ, ਪਰਿਵਾਰ ਦੇ ਵਿੱਚ ਆਪਾਂ ਖੜੇ ਆ, ਕੋਈ ਟਫ ਮੁਕਾਬਲਾ ਨਹੀਂ ਹੈਗਾ। ਪਰਿਵਾਰ ਨੇ ਸਹਿਯੋਗ ਕਰਨਾ ਆ ਤੇ ਮੈਂ ਉਹਨਾਂ ਦੇ ਬਿਲਕੁਲ ਨਾਲ ਤੁਰ ਕੇ ਅੱਗੇ ਹੋ ਕੇ ਮੁਹੱਲੇ ਦੇ ਵਿੱਚ ਵਿਚਰਨਾ ਆ। ਸ਼ੁਰੂ ਤੋਂ ਲੈ ਕੇ ਅੱਜ ਤੱਕ ਜਿਹੜਾ ਮਾਹੌਲ ਪਰਿਵਾਰਕ ਤੌਰ ਤੇ ਹੀ ਰੱਖਿਆ ਔਰ ਰਿਹਾ, ਔਰ ਮੁਹੱਲੇ ਨੇ ਵੀ ਸਾਰੇ ਨੇ ਪਰਿਵਾਰਕ ਤੌਰ ਤੇ ਹੀ ਮੈਨੂੰ ਪਿਆਰ ਦਿੱਤਾ।
ਜਦੋਂ ਤੁਸੀਂ ਲੋਕਾਂ 'ਚ ਵਿਚਰਦੇ ਹੋ ਨਾ, ਵੀ ਬਹੁਤ ਵਾਰ ਅਜਿਹਾ ਹੁੰਦਾ ਹੈ ਕਿ ਅਸੀਂ ਗਾਇਬ ਰਹਿੰਦੇ ਹਾਂ, ਸਾਨੂੰ ਨਹੀਂ ਪਤਾ ਸਾਡੇ ਨਾਲ ਦੇ ਗੁਆਂਢ ਵਿੱਚ ਕੌਣ ਰਹਿੰਦਾ ਹੈ, ਹਨਾ? ਸਾਨੂੰ ਜਦੋਂ ਲੋੜ ਪੈਂਦੀ ਹੈ, ਸਿਰਫ ਉਦੋਂ ਹੀ ਪਤਾ ਲੱਗਦਾ। ਇੰਜ ਤਾਂ ਨਹੀਂ ਹੈ ਕਿ ਜਦੋਂ ਐਮਸੀ ਦੀਆਂ ਚੋਣਾਂ ਹੋਈਆਂ ਨੇ, ਉਦੋਂ ਲੋਕਾਂ ਨੂੰ ਪਤਾ ਲੱਗਿਆ ਹੋਇਆ ਵੀ ਮਨੋਜ ਗੋਗਨਾ ਵੀ ਨਾਮ ਦਾ ਕੋਈ ਬੰਦਾ ਖੜਾ ਹੈ?
ਮਨੋਜ ਗੋਗਨਾ ਇੱਕ ਵਾਰਡ ਦਾ ਪੁੱਤਰ ਆ, ਭਰਾ ਆ, ਇੱਕ ਦੋਸਤ ਆ ਔਰ ਇਹ ਪ੍ਰੋਮਿਸ ਆ ਵੀ ਵਾਰਡ ਦੇ ਕੰਮਾਂ ਲਈ ਮੈਂ ਬਹੁਤ ਚਿਰ ਤੋਂ ਹੀ ਕੰਮ ਕਰਦਾ ਆ ਰਿਹਾ। ਸਿਰਫ ਵਾਰਡ ਦੇ ਕੰਮਾਂ ਲਈ, ਆਪਣੇ ਪਰਿਵਾਰ ਦੇ ਕੰਮਾਂ ਲਈ ਕੰਮ ਕਰਦਾ ਆ ਰਿਹਾ। ਐਮਸੀ ਦੀ ਚੋਣਾਂ ਹੁਣ ਆਈਆਂ, ਪਿਛਲੇ ਤੁਸੀਂ 5 ਸਾਲਾਂ 7 ਸਾਲਾਂ 'ਚ ਜਦੋਂ ਨਹੀਂ ਕੰਮ ਵੀ ਹੋਇਆ, ਉਦੋਂ ਵੀ ਮੈਂ ਆਪਣੇ ਵਾਰਡ ਲਈ ਰਾਤ ਦਿਨ ਇੱਕ ਕਰਕੇ ਜਿੰਨਾ ਸਾਡੇ ਕੋਲ ਕੰਮ ਕਰਾ ਹੋਇਆ ਓਨਾ ਕਰਾਇਆ।
ਜਦੋਂ ਐਮਸੀ ਬਣ ਜਾਓਗੇ ਹਨਾ, ਤੇ ਵਾਰਡ ਦੇ ਲਈ ਸੋਚਿਆ ਹੈ ਕਿ ਹਾਂ ਮੈਂ ਆਹ ਵਾਲੇ ਕੰਮ ਕਰਾਉਣੇ ਨੇ ਜਾਂ ਮੈਂ ਇਸ ਤਰੀਕੇ ਨਾਲ ਕਰਨਾ ਹੈ? ਵਾਰਡ ਦੇ ਵਿੱਚ ਕਮੀਆਂ ਲੱਗ ਰਹੀਆਂ ਨੇ ਤੁਹਾਨੂੰ?
ਬਹੁਤ ਕਮੀਆਂ ਜਿਹੜੀਆਂ ਪਿਛਲੇ 10 ਸਾਲਾਂ ਤੋਂ ਪੈਂਡਿੰਗ ਰਹੀਆਂ ਆ। ਆਮ ਆਦਮੀ ਪਾਰਟੀ ਦੇ ਨਾਲ ਤੁਰ ਕੇ ਉਹ ਕਮੀਆਂ ਮੈਂ ਪੂਰੀਆਂ ਕਰਨੀਆਂ ਚਾਹੁੰਦਾ। ਉਹਨਾਂ ਨੂੰ ਆਲਰੇਡੀ ਮੈਂ ਜਿਹੜੀ ਫਾਈਲ ਆ ਸਬਮਿਟ ਕਰ ਚੁੱਕਾ ਵੀ ਜਿਹੜਾ ਵਾਰਡ ਨੰਬਰ 8 ਸਾਡਾ ਨਹਿਰ ਤੋਂ ਸ਼ੁਰੂ ਹੋਣਾ, ਨਹਿਰ ਦੇ ਐਂਟਰ ਕਰਦੇ ਹੀ ਪਤਾ ਲੱਗ ਜੂਗਾ ਕਿ ਵਾਰਡ ਨੰਬਰ ਅਸੀਂ 8 ਵਿੱਚ ਐਂਟਰ ਹੋ ਗਏ। ਔਰ ਇਹ ਲੋਕਾਂ ਨਾਲ ਫੇਰ ਪ੍ਰੋਮਿਸ ਮੈਂ ਦੁਬਾਰਾ ਕਰਨ ਲੱਗਾ ਆ ਵੀ ਸਭ ਤੋਂ ਵਧੀਆ ਜਿਹੜਾ ਵਾਰਡ ਨੰਬਰ 8 ਬਣਾਵਾਂਗੇ ਔਰ ਬਾਕੀ ਵਾਰਡ ਦੇ ਜ਼ਰੂਰ ਇਹ ਕਹਿਣਗੇ, ਮਜਬੂਰ ਕਰ ਦੂੰਗਾ ਕਹਿਣ ਨੂੰ ਵੀ ਜਿੱਦਾਂ ਦਾ ਵਾਰਡ ਨੰਬਰ 8 ਤੁਸੀਂ ਬਣਾ ਦਿੱਤਾ ਨਾ, ਅਸੀਂ ਵੀ ਉੱਦਾਂ ਦੇ ਵਾਰਡ ਆਪਣੇ ਚਾਹੁੰਦੇ ਹਾਂ।
ਅੱਛਾ, ਮੈਂ ਨਾ ਜਦੋਂ ਵਿਚਰਦੀ ਹਾਂ ਲੋਕਾਂ ਦੇ ਵਿੱਚ ਤੇ ਬਹੁਤ ਸਾਰੇ ਲੋਕਾਂ ਤੋਂ ਮੈਂ ਇਹ ਥਾਟ ਸੁਣਿਆ ਹੈ ਕਿ ਇਹ ਬੰਦਾ ਤਾਂ ਨਾ ਇੰਗਲੈਂਡ, ਅਮਰੀਕਾ, ਕੈਨੇਡਾ ਬਹੁਤ ਜ਼ਿਆਦਾ ਘੁੰਮਦਾ ਹੈ, ਵੀ ਇਹ ਵਾਰਡ ਦੇ ਵਿੱਚ ਕਿਵੇਂ ਕੰਮ ਕਰੂਗਾ ਜਾਂ ਵਾਰਡ ਦੇ ਵਿੱਚ ਕਿਵੇਂ ਡਿਵੈਲਪਮੈਂਟ ਕਰੂਗਾ। ਲੱਗਦਾ ਹੈ ਕਿ ਵਿਦੇਸ਼ ਜਾਣ ਦੇ ਨਾਲ ਕੋਈ ਤੁਕ ਬਣਦੀ ਹੈ?
ਦੇਖੋ, ਦੋ ਗੱਲਾਂ ਆ। ਵਿਦੇਸ਼ ਵਿੱਚ ਵੀ ਮੇਰਾ ਪਰਿਵਾਰ ਰਹਿੰਦਾ, ਮੇਰੇ ਭਰਾ ਭੈਣ ਰਹਿੰਦੇ ਆ, ਉਹਨਾਂ ਨਾਲ ਮਿਲਣਾ ਵਰਤਣਾ, ਜਦੋਂ ਉਹਨਾਂ ਦਾ ਦੁੱਖ ਸੁੱਖ ਦੇ ਵਿੱਚ ਜਦੋਂ ਸਹਾਈ ਹੁੰਦੇ ਆ, ਪਰਿਵਾਰ ਦਾ ਇੱਕ ਮੋਟਿਵ ਹੋ ਜਾਂਦਾ। ਦੂਸਰੀ ਗੱਲ ਆ ਵੀ ਮੇਰੇ ਘਰ ਦੇ ਵਿੱਚ ਵਿਆਹ ਸੀ ਤੇ ਮੈਂ ਗਿਆ ਹੋਇਆ ਸੀਗਾ, ਵਿਆਹ ਅਟੈਂਡ ਕਰਕੇ ਮੈਂ ਵਾਪਸ ਆ ਗਿਆ। ਜਿੱਦਾਂ ਮੇਰਾ ਪਰਿਵਾਰ ਇੱਥੇ ਆ, ਉੱਦਾਂ ਮੇਰਾ ਪਰਿਵਾਰ ਉੱਥੇ ਆ। ਦੂਸਰੀ ਗੱਲ, ਲੋਕੀ ਅਫਵਾਹਾਂ ਜਿਹੜੀਆਂ ਉਠਾ ਰਹੇ ਆ, ਅਸੀਂ ਕੁਝ ਹੋਰ ਸੋਚ ਲੈ ਕੇ ਜਾਈਦਾ ਪਰ ਲੋਕਾਂ ਦੀ ਸੋਚ ਕੁਝ ਹੋਰ ਆ। ਮੈਂ ਸੋਚ ਲੈ ਕੇ ਚੱਲਦਾ ਹੁੰਦਾ, ਜੇ ਵਿਦੇਸ਼ਾਂ ਦੀ ਧਰਤੀ ਉੱਤੇ ਇੰਨਾ ਸਾਫ਼ ਮਾਹੌਲ ਮਿਲ ਸਕਦਾ, ਬੱਚਿਆਂ ਨੂੰ ਪਾਰਕ ਮਿਲ ਸਕਦੇ ਆ, ਬੱਚਿਆਂ ਨੂੰ ਖੇਡਣ ਲਈ ਕੁਝ ਮਿਲ ਸਕਦਾ, ਅਸੀਂ ਕਿਉਂ ਨਹੀਂ ਕਰ ਸਕਦੇ? ਉਸ ਮੋਟੋ ਨੂੰ ਲੈ ਕੇ ਮੈਂ ਫਿਰ ਇੱਥੇ ਆ ਕੇ ਸੋਚਦਾ ਵੀ ਜਿਹੜਾ ਮੇਰਾ ਵਾਰਡ ਆ, ਮੇਰਾ ਸ਼ਹਿਰ ਆ, ਕਿਉਂ ਨਾ ਕਿਉਂ ਕਿਤੇ ਨਾ ਕਿਤੇ ਅਸੀਂ ਉਸ ਲੀਹਾਂ ਤੇ ਲਿਜਾਣਾ ਚਾਹੁੰਦੇ ਆ ਜਿੱਥੇ ਮੈਂ ਵਿਦੇਸ਼ਾਂ ਦੀ ਧਰਤੀ ਜਾ ਕੇ ਦੇਖਦਾ ਬਈ ਬੱਚੇ ਪਾਰਕ ਵਿੱਚ ਖੇਡਦੇ ਆ। ਅਸੀਂ ਵੀ ਚਾਹੁੰਦੇ ਆ ਸਾਡੇ ਬੱਚੇ ਵੀ, ਸਾਡੇ ਗੁਰਾਇਆਂ ਦੇ ਬੱਚੇ ਵੀ ਕਿਸੇ ਪਾਰਕ ਵਿੱਚ ਖੇਡਣ, ਦੌੜ ਲਾਉਣ, ਖੇਡਾਂ ਦੇ ਵਿੱਚ ਜੁਆਇਨ ਹੋਣ, ਤਾਂ ਕਿ ਸਾਨੂੰ ਖੁਸ਼ੀ ਮਿਲੇ।
ਜਦੋਂ ਤੁਸੀਂ ਇਲੈਕਸ਼ਨ ਦੇ ਵਿੱਚ ਖੜੇ ਹੋਏ ਤਾਂ ਬਹੁਤ ਵਾਰ ਐਵੇਂ ਹੁੰਦਾ ਹੈ ਕਿ ਅਸੀਂ ਆਪ ਨਹੀਂ ਲੜਨਾ ਚਾਹੁੰਦੇ ਹੁੰਦੇ, ਲੋਕ ਬਹੁਤ ਹੁੰਗਾਰਾ ਦੇ ਦਿੰਦੇ ਨੇ ਵੀ ਲੜੋ, ਅਸੀਂ ਤੁਹਾਡੇ ਸਪੋਰਟ ਦੇ ਵਿੱਚ ਆ। ਤੁਹਾਡੇ ਨਾਲ ਵੀ ਕੁਝ ਅਜਿਹਾ ਹੋਇਆ?
ਕੁਝ ਗੱਲਾਂ ਇੱਦਾਂ ਦੀਆਂ ਹੁੰਦੀਆਂ ਵੀ 10 ਸਾਲ ਬੀਤ ਜਾਣ ਤੋਂ ਬਾਅਦ ਅਸੀਂ ਸਹਿਯੋਗ ਵੀ ਕੀਤਾ ਸਾਡੇ ਪਿਛਲੇ ਜਿਹੜੇ ਐਮਸੀ ਰਹੇ ਆ, ਪਰ ਸਾਨੂੰ ਉਹ ਸਹਿਯੋਗ ਜਿਹੜਾ ਪੂਰਾ ਨਹੀਂ ਮਿਲਿਆ। ਫਿਰ ਜਦੋਂ ਉਹ 10 ਸਾਲਾਂ ਦੇ ਵਿੱਚ ਸਾਨੂੰ ਆਪ ਉੱਠ ਕੇ ਕੰਮ ਕਰਨ ਦੀ ਲੋੜ ਹੋਈ ਤਾਂ ਅਸੀਂ ਆਪ ਕੀਤਾ। ਜੇ ਅਸੀਂ ਬਾਹਰ ਵੀ ਬੈਠੇ ਸੀ ਤਾਂ ਫੋਨਾਂ ਤੇ ਸਾਡੇ ਆਲਰੇਡੀ ਇੱਥੇ ਕੰਮ ਚੱਲਦੇ ਸੀਗੇ। ਕਈ ਕੰਮ ਜਿਹੜੇ ਆ ਅਸੀਂ ਆਪ ਹੰਢਾਏ ਹੋਏ ਆ। ਫਿਰ ਮਨ 'ਚ ਸੋਚ ਆਈ, ਜੇ ਅਸੀਂ ਕਿਸੇ ਨੂੰ ਕਹਿ ਕੇ ਕਰਾਉਣੇ, ਅਸੀਂ ਆਪ ਕਿਉਂ ਨਹੀਂ? ਇਸ ਕਰਕੇ ਸਾਨੂੰ ਆਪ ਖੜਨ ਦੀ ਲੋੜ ਸੀ ਤੇ ਮੈਂ ਆਪਣੇ ਆਪ ਨੂੰ ਸੋਚਿਆ ਤੇ ਮੈਂ ਪਰਿਵਾਰ ਨਾਲ, ਜਿਹੜੇ ਵਾਰਡ ਨਾਲ ਸਲਾਹ ਕੀਤੀ ਤੇ ਇਸ ਰਸਤੇ ਤੇ ਤੁਰ ਪਿਆ।
ਗੋਗਨਾ ਜੀ, ਸਭ ਤੋਂ ਵੱਡੀ ਚੀਜ਼ ਪਤਾ ਕੀ ਹੁੰਦੀ ਹੈ? ਲੋਕ ਨਾ ਕੁਰਸੀ ਦਾ ਲਾਲਚ ਕਰਦੇ ਨੇ ਐਂਡ ਜਦੋਂ ਕੁਰਸੀ ਮਿਲ ਜਾਂਦੀ ਹੈ ਤੇ ਬਸ ਮਿਲ ਜਾਂਦੀ ਹੈ। ਉਸ ਤੋਂ ਬਾਅਦ ਸ਼ਾਇਦ ਜਿਹਨੇ ਸਾਨੂੰ ਵੋਟ ਪਾਈ ਹੁੰਦੀ ਹੈ, ਅਸੀਂ ਸਿਰਫ ਉਹਦੇ ਬਣ ਕੇ ਰਹਿ ਜਾਂਦੇ ਆ। ਸਾਨੂੰ ਪਤਾ ਹੁੰਦਾ ਵੀ ਤੂੰ ਸਾਨੂੰ ਵੋਟ ਪਾਈ ਸੀ, ਚੱਲ ਤੇਰਾ ਕੰਮ ਕਰ ਦਿੰਦੇ ਆ, ਤੂੰ ਸਾਨੂੰ ਵੋਟ ਨਹੀਂ ਪਾਈ ਸੀ, ਤੇਰਾ ਕੰਮ ਨਹੀਂ ਕਰਾਂਗੇ। ਅਜਿਹਾ ਕੁਝ ਤਾਂ ਨਹੀਂ ਹੋਏਗਾ?
ਇੱਦਾਂ ਦੀ ਸੋਚ ਤੋਂ ਮੈਂ ਬਹੁਤ ਦੂਰ ਆ ਜੀ। ਇੱਕ ਇੱਕ ਜਿਹੜੀ ਵੋਟ ਆ, ਉਹ ਸਾਰੇ ਵਾਰਡ ਦੇ ਸਹਿਯੋਗ ਦੇ ਨਾਲ ਮੈਨੂੰ ਪੈਣੀ ਆ। ਔਰ ਮੈਂ ਇਹ ਸੋਚ ਰੱਖਦਾ ਵੀ ਮੈਂ ਇੱਕ ਐਮਸੀ ਨਹੀਂ ਬਣਨਾ, ਲਗਭਗ ਸਾਰੇ ਘਰਾਂ ਦੇ ਵਿੱਚ ਆਪਣੇ ਆਪ ਨੂੰ ਲੋਕੀ ਐਮਸੀ ਕਹਿਣਗੇ ਜਦੋਂ ਮੈਂ ਉਹਨਾਂ ਨੂੰ ਨਾਲ ਲੈ ਕੇ ਚੱਲੂੰਗਾ। ਇੱਕ ਹੋਰ ਗੱਲ ਹੈ, ਮੁਹੱਲੇ ਦੇ ਵਿੱਚ ਇੱਕ ਛੋਟੀ ਟੀਮ ਬਣਾਈ ਜਾਊਗੀ, ਜਿੰਨੇ ਵੀ ਮੈਂਬਰ ਉਹਦੇ ਵਿੱਚ ਮੈਂ ਇਕੱਠੇ ਕਰ ਸਕਦਾ, ਉਹਨਾਂ ਦੇ ਸਹਿਯੋਗ ਦੇ ਨਾਲ ਮੁਹੱਲੇ ਵਿੱਚ ਕਿੱਥੇ ਕਿੱਥੇ ਡਿਵੈਲਪਮੈਂਟ ਦੀ ਹੋਰ ਲੋੜ ਹੈਗੀ ਆ, ਉਹਨਾਂ ਦੀ ਸਲਾਹ ਦੇ ਨਾਲ ਚੱਲਿਆ ਜਾਊਗਾ, ਤਾਂ ਕਿ ਉਹਨਾਂ ਨੂੰ ਫੀਲ ਹੋਵੇ ਵੀ ਇਹ ਇਕੱਲਾ ਐਮਸੀ ਨਹੀਂ, ਅਸੀਂ ਸਾਰੇ ਐਮਸੀ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਤੁਸੀਂ ਨੌਜਵਾਨ ਮੁੰਡਿਆਂ ਨੂੰ ਆਪਣੇ ਨਾਲ ਜੋੜੋਗੇ?
ਬਿਲਕੁਲ ਜੀ, ਬਿਲਕੁਲ। ਨੌਜਵਾਨ ਮੁੰਡੇ ਆਲਰੇਡੀ ਇਸ ਵੇਲੇ ਵੀ ਨਾਲ ਤੁਰਦੇ ਆ, ਪਰ ਇਹ ਆ ਵੀ ਦੇਖੋ, ਉਹਨਾਂ ਦੇ ਜਿਹੜੇ ਕੰਮ ਆ ਜਾਂ ਉਹਨਾਂ ਦੇ ਨੌਜਵਾਨਾਂ ਲਈ ਗੇਮਾਂ ਆ, ਉਹ ਹਲੇ ਅਵੇਲੇਬਿਲਟੀ ਨਹੀਂ ਹੈਗੀ। ਕੋਈ ਕਿਸੇ ਨੇ ਉਧਰ ਧਿਆਨ ਨਹੀਂ ਦਿੱਤਾ। ਆਮ ਆਦਮੀ ਸਰਕਾਰ ਨੇ ਹੁਣ ਇਹ ਚੀਜ਼ਾਂ ਨੂੰ ਧਿਆਨ ਵਿੱਚ ਦਿੱਤੇ ਹੋਏ ਸਾਨੂੰ ਹਨਾ ਇਹ ਕਿਹਾ ਵੀ ਤੁਸੀਂ ਹੁਣ ਬੱਚਿਆਂ ਨੂੰ ਖੇਲਾਂ ਵੱਲ ਨੂੰ ਤੋਰ ਦਿਓ। ਜਿਹੜੀ ਜਵਾਨੀ ਹੋਰ ਪਾਸੇ ਤੁਰੀ ਸੀ, ਉਹਨੂੰ ਤੁਸੀਂ ਮਤਲਬ ਤੰਦਰੁਸਤੀ ਮਾਹੌਲ ਦਿਓ ਤਾਂ ਕਿ ਉਹ ਖੇਲਣ।
ਉੱਦਾਂ ਵੀ ਨਾ ਜਿਹੜਾ ਗੁਰਾਇਆ ਆ, ਇਹ ਹਮੇਸ਼ਾ ਜ਼ਿਆਦਾਤਰ ਕਾਂਗਰਸ ਦਾ ਗੜ੍ਹ ਰਿਹਾ ਹੈ ਬਹੁਤ ਸਾਲਾਂ ਤੋਂ, ਹਨਾ, ਵੀ ਇੱਥੋਂ ਜੇ ਐਮਸੀ ਚੁਣੇ ਗਏ ਨੇ, ਲੱਗਦਾ ਵੀ ਇਸ ਵਾਰ ਇਹ ਗੜ੍ਹ ਟੁੱਟ ਜੂਗਾ?
ਮੈਨੂੰ ਤਾਂ ਲੱਗਦਾ ਨਹੀਂ ਵੀ ਇੱਕ ਵੀ ਵਾਰਡ ਚੋਂ ਕੋਈ ਕਾਂਗਰਸ ਦਾ ਜਿਹੜਾ ਆ ਬੰਦਾ ਨੁਮਾਇੰਦਾ ਆ ਉਹ ਲੈ ਜਾਣ, ਕਿਉਂਕਿ ਸਾਰਿਆਂ ਨੇ ਦੇਖ ਲਿਆ। ਇਸੇ ਕਰਕੇ ਬਦਲਾਅ ਦੀ ਲੋੜ ਆ। ਬਦਲਾਅ ਦੀ ਜਿਹੜਾ ਲੋੜ ਕਰਕੇ ਹੀ ਸ਼ਹਿਰ ਦੀ ਬਦਲਾਅ ਹੋਣਾ ਆ। 10 ਸਾਲ ਪਿੱਛੇ ਝਾਤੀ ਮਾਰ ਕੇ ਦੇਖ ਲਓ, ਕੁਛ ਨਹੀਂ ਹੋਇਆ। ਆਮ ਆਦਮੀ ਪਾਰਟੀ ਆਈ ਆ, ਪੂਰੀ ਫੁੱਲ ਸਾਨੂੰ ਉਮੀਦ ਆ ਵੀ ਸਾਡੇ ਨਾਲ ਅਸੀਂ ਉਹਨਾਂ ਦੇ ਨਾਲ ਸਹਿਯੋਗ ਕਰਕੇ ਆਪਣੇ ਸਾਰੇ ਵਾਰਡਾਂ ਨੂੰ ਇੱਕ ਨੰਬਰ ਦੇ ਵਾਰਡ ਬਣਾਉਣਾ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਬੱਚੇ ਆ, ਸਾਡਾ ਜਿਹੜੇ ਪਰਿਵਾਰ ਆ, ਉਹ ਤੰਦਰੁਸਤ ਮਾਹੌਲ ਦੇ ਵਿੱਚ ਰਹਿ ਸਕਣ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਾਡੇ ਨਾਲ ਮਨੋਜ ਗੋਗਨਾ ਜੀ ਨੇ, ਜਿਹੜੇ ਕਿ ਵਾਰਡ ਨੰਬਰ 8 ਤੋਂ ਖੜੇ ਨੇ। ਇਲੈਕਸ਼ਨ ਕੈਂਪੇਨ ਭਾਵੇਂ ਹੁਣ ਬੰਦ ਹੋ ਚੁੱਕੀ ਹੈ, ਪਰ ਇੱਥੇ ਸਿਰਫ ਗੱਲਬਾਤ ਇਹ ਕਰਨ ਦਾ ਮੋਟਿਵ ਸੀ ਕਿ ਆਖਿਰਕਾਰ ਜਿਹੜੇ ਵਾਰਡ ਦੇ ਵਿੱਚ ਖੜੇ ਨੇ ਐਮਸੀ, ਕੀ ਇਹ ਲੋਕਾਂ ਦੀ ਉਮੀਦਾਂ ਤੇ ਖਰੇ ਉਤਰਨਗੇ ਜਾਂ ਨਹੀਂ, ਕਿ ਜਿਹੜੇ ਲੋਕ ਨੇ ਉਹ ਗੋਗਨਾ ਜੀ ਨੂੰ ਪਸੰਦ ਕਰਦੇ ਨੇ ਜਾਂ ਕਿਸੇ ਹੋਰ ਨੂੰ ਪਸੰਦ ਕਰਦੇ ਨੇ, ਦੇਖਣਾ ਬਣੇਗਾ। ਪਰ ਇੱਥੇ ਸਵਾਲ ਇਹ ਹੈ ਕਿ ਜਦੋਂ ਤੁਸੀਂ ਆਪਣਾ ਐਮਸੀ ਚੁਣਿਓ ਤੇ ਆਪਣੇ ਡਿਵੈਲਪਮੈਂਟ ਦੀ ਗੱਲ ਨੂੰ ਸੋਚ ਕੇ ਚੁਣਿਓ, ਆਪਣੇ ਹੱਕਾਂ ਦੀ ਗੱਲ ਨੂੰ ਸੋਚ ਕੇ ਚੁਣਿਓ। ਪਾਰਟੀ ਦੀ ਵੋਟ ਤਾਂ ਬਣਦੀ ਬਣਦੀ ਹੈ, ਨਾਲ ਦੀ ਨਾਲ ਕੈਂਡੀਡੇਟ ਨੂੰ ਜੋ ਹੈ ਪਰਖ ਕੇ ਵੋਟ ਜਿਹੜੀ ਆਪਣੀ ਜ਼ਰੂਰ ਪਾਇਓ।